ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਯਾਹੀਆ, ਇੱਕ ਸਵਾਲ ਹੈ, ਕਿਆ ਮੁਸਲਮਾਨ ਕਿਸੇ ਗੁਰਦੁਆਰੇ ਨੂੰ ਅਟੈਕ ਕਰ ਸਕਦਾ?
ਮੁਸਲਮਾਨ ਕਿਸੇ ਦੀ ਵੀ ਇਬਾਦਤਗਾਹ ਨੂੰ ਅਟੈਕ ਨਹੀਂ ਕਰਦਾ, ਉਹ ਚਾਹੇ ਹਿੰਦੂ ਦੀ ਹੋਵੇ ਜਾਂ ਕਿਸੇ ਦੀ ਵੀ।
ਹਾਂ, ਚਾਹੇ ਹਿੰਦੂ, ਚਾਹੇ ਈਸਾਈ, ਚਾਹੇ ਜੋ ਵੀ ਹੈ, ਕਿਸੇ ਵੀ ਇਬਾਦਤਗਾਹ ਤੇ ਮੁਸਲਮਾਨ ਅਟੈਕ ਨਹੀਂ ਕਰ ਸਕਦਾ। ਯਾਹੀਆ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਤਬਲੀਗ ਹੈ, ਨਾ ਵਡੇਰਿਆਂ ਤੇ, ਨਾ ਬੱਚਿਆਂ ਤੇ, ਨਾ ਔਰਤਾਂ ਤੇ, ਤੇ ਨਾ ਰਾਤ ਨੂੰ ਦੁਸ਼ਮਣ ਤੇ ਹਮਲਾ ਕਰੋ। ਦੁਸ਼ਮਣ ਉਸ ਤੇ ਹਮਲਾ ਕਰੋ ਜਿਹੜਾ ਤੁਹਾਡੇ ਮੱਦੇ ਮੁਕਾਬਲ ਆਇਆ। ਤੇ ਇਹ ਹੋ ਹੀ ਨਹੀਂ ਸਕਦਾ ਕਿ ਮੁਸਲਮਾਨ ਗੁਰਦੁਆਰਾ ਅੰਮ੍ਰਿਤਸਰ ਤੇ ਹਮਲਾ ਕਰਨ।
ਹੁਣ ਆਪਾਂ ਇੱਕ ਇਸ ਤਰ੍ਹਾਂ ਦੀ ਵੀਡੀਓ ਦੇਖਣ ਲੱਗੇ ਆਂ ਕਿ ਜਿਹਦੇ ਵਿੱਚ ਇਹ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਨੇ ਕਿ ਜੀ ਕਿਸ ਤਰ੍ਹਾਂ ਕਿ ਸਿੱਖਾਂ ਨੂੰ ਐਜ਼ ਏ ਟੂਲ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੁਸਲਮਾਨਾਂ ਦੇ ਖਿਲਾਫ ਜਾਂ ਪਾਕਿਸਤਾਨ ਦੇ ਖਿਲਾਫ। ਉਹਦੇ ਵਾਸਤੇ ਕੀ ਕੀ ਜਿਹੜਾ ਉਹਨਾਂ ਨੇ ਯਤਨ ਕੀਤੇ ਇੰਡੀਅਨ ਫੌਜ ਨੇ ਜਾਂ ਹਿੰਦੁਸਤਾਨ ਦੇ ਮੀਡੀਆ ਨੇ, ਉਹ ਕਿਸ ਤਰ੍ਹਾਂ ਮਤਲਬ ਕਿ ਟਰਾਈ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਹਕਾਇਕ ਇਸ ਵੀਡੀਓ 'ਚ
ਇੱਕ ਸਿੱਖ ਵੀਰ ਜੀ ਉਹ ਦੱਸ ਰਹੇ ਨੇ ਕਿ ਹਕਾਇਕ ਕਿ ਜਿਹੜਾ ਗਲਤ ਬਿਆਨੀ ਫੈਲਾਈ ਜਾ ਰਹੀ ਸੀ ਨਾ ਕਿ ਗੁਰਦੁਆਰਾ ਅੰਮ੍ਰਿਤਸਰ ਤੇ ਅਟੈਕ ਕਰੇਗਾ ਪਾਕਿਸਤਾਨ, ਉਹ ਬਿਲਕੁਲ ਗਲਤ ਹੈ।
ਉਹ ਸਾਰੇ ਹਕਾਇਕ ਸਾਹਮਣੇ
ਇਸ ਵੀਡੀਓ 'ਚ ਆਪਾਂ ਜਾਣਾਂਗੇ ਦੋਸਤੋ।
ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜੰਗ ਦਾ ਸਾਡੇ ਹਿਸਾਬ ਨਾਲ ਦੂਜਾ ਦਿਨ ਤੇ ਦੂਜੀ ਰਾਤ ਜਿਹੜੀ ਹੈ ਤਕਰੀਬਨ ਤਕਰੀਬਨ ਲੰਘਣ ਵਾਲੀ ਹੈ। ਇਸ ਸੰਬੰਧ ਦੇ ਵਿੱਚ ਵੱਖ-ਵੱਖ ਮਾਧਿਅਮਾਂ ਦੇ ਜ਼ਰੀਏ, ਵੱਖ-ਵੱਖ ਮੀਡੀਅਮ ਦੇ ਜ਼ਰੀਏ, ਵੱਖ-ਵੱਖ ਪਲੇਟਫਾਰਮਸ ਤੋਂ ਸਾਨੂੰ ਵੱਖ-ਵੱਖ ਖਬਰਾਂ ਨੇ ਜਿਹੜੀਆਂ ਉਹ ਲਗਾਤਾਰ ਮਿਲ ਰਹੀਆਂ ਨੇ। ਇਸ ਸੰਬੰਧ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਵੀ ਚੱਲ ਰਹੀ ਹੈ ਕਿ ਭਾਰਤ ਅਤੇ ਪਾਕਿਸਤਾਨ ਮਹਿਜ਼ ਜਿਵੇਂ ਬੀਤੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕਿਤੇ ਕਿਤੇ ਗੋਲੀਬਾਰੀ ਦੀਆਂ ਘਟਨਾਵਾਂ ਹੋ ਗਈਆਂ ਤੇ ਕਿਤੇ ਕਿਤੇ ਉਸ ਤੋਂ ਬਾਅਦ ਕੁਝ ਥੋੜ੍ਹਾ ਬਹੁਤਾ ਪਟਾਕੇ ਚਲਾ ਕੇ ਇਹ ਇਸ ਤਰ੍ਹਾਂ ਕਰਦੇ ਨੇ ਤੇ ਪਿੱਛੇ ਹਟ ਜਾਣਗੇ। ਮਸਲਨ ਜਦੋਂ ਅਸੀਂ ਡੂੰਘਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਿਚਾਰ ਵਟਾਂਦਰਾ ਕਰਦੇ ਹਾਂ, ਤਾਂ ਉਸ ਦੇ ਲਈ ਸਾਡੇ ਸਾਹਮਣੇ ਅੱਜ ਹੁਣ ਇਹ ਗੱਲ ਸਾਬਤ ਹੋਈ ਹੈ ਕਿ ਅਜਿਹਾ ਬਕਾਇਦਾ ਤੌਰ ਦੇ ਉੱਤੇ ਇਹਤਿਆਤ ਰੱਖਣ ਕਰਕੇ ਹੁੰਦਾ ਸੀ ਪਿਛਲੇ ਸਮੇਂ ਦੇ ਵਿੱਚ, ਤਾਂ ਕਿ ਕਿਉਂਕਿ ਦੋਵੇਂ ਜਿਹੜੇ ਮੁਲਕ ਨੇ ਪਰਮਾਣੂ ਬੰਬਾਂ ਦੇ ਨਾਲ ਲੈਸ ਨੇ, ਤਾਂ ਕਿ ਇਹ ਗੱਲ ਹੈ ਜਿਹੜੀ ਪਰਮਾਣੂ ਯੁੱਧ ਤੱਕ ਨਾ ਚਲੀ ਜਾਵੇ, ਇਸ ਕਰਕੇ ਇਹਤਿਆਤ ਵਰਤਿਆ ਜਾਂਦਾ ਸੀ, ਜਿਸ ਨੂੰ ਅਸੀਂ ਤੁਸੀਂ ਸਾਰੇ ਕਿਸੇ ਹੱਦ ਤੱਕ ਇਹ ਸਮਝ ਲੈਂਦੇ ਸਾਂ ਕਿ ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਡਰਾਮੇਬਾਜ਼ੀ ਵੀ ਚੱਲ ਰਹੀ ਹੈ, ਨਾਟਕਬਾਜ਼ੀ ਚੱਲ ਰਹੀ ਹੈ। ਪਰ ਸਾਡੇ ਸਾਹਮਣੇ ਬਹੁਤ ਕੁਝ ਜਿਹੜਾ ਹੈ ਅਜਿਹਾ ਹੋ ਜਾਂਦਾ ਜਿਹਦੇ ਬਾਰੇ ਹੁਣ ਲਗਾਤਾਰ ਸਾਨੂੰ ਖਬਰਾਂ ਆ ਰਹੀਆਂ ਨੇ। ਅਸੀਂ ਸਾਰੇ ਪਹਿਲੂਆਂ ਤੋਂ ਅੱਜ ਦੀ ਜਿਹੜੀ ਗੱਲਬਾਤ ਆ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਅਪਡੇਟ ਦੇਵਾਂਗੇ ਕਿ ਕਿੱਥੇ ਬੰਬ ਡਿੱਗੇ ਨੇ, ਕਿੱਥੇ ਸਾਰਾ ਕੁਝ ਹੋ ਰਿਹਾ, ਕੀ ਗੱਲਬਾਤ ਚੱਲ ਰਹੀ ਹੈ ਇਹ, ਤੇ ਕੀ ਰਾਫੇਲ ਜਿਹੜਾ ਜੈਟ ਹੈ, ਜਹਾਜ਼, ਲੜਾਕੂ ਜਹਾਜ਼ ਹੈ ਫਰਾਂਸ ਦਾ ਬਣਿਆ ਹੋਇਆ, ਕੀ ਉਹਦੀ ਫੂਕ ਨਿਕਲ ਗਈ ਹੈ, ਕੀ ਉਸ ਤੋਂ ਵਧੀਆ ਹਥਿਆਰ ਵੀ ਹੈ ਹੁਣ ਇੰਡੀਆ ਦੇ ਕੋਲ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਜੇ ਰਾਫੇਲ ਜਹਾਜ਼ ਇੰਡੀਆ ਦਾ ਡਿੱਗ ਪਿਆ ਤਾਂ ਬਾਕੀ ਬਚਿਆ ਕੀ ਹੈ ਇੰਡੀਆ ਦੇ ਕੋਲ? ਸੋ ਇਸ ਤਰੀਕੇ ਨਾਲ ਦੂਜੇ ਪਾਸੇ ਅਸੀਂ ਚੀਨ ਦਾ ਜਿਹੜਾ ਬਣੇ ਹੋਏ ਜਹਾਜ਼ ਨੇ ਜਾਂ ਰਾਡਾਰ ਨੇ, ਉਹਨਾਂ ਦੀ ਕਾਰਕਰਦਗੀ ਤੇ ਉਹਨਾਂ ਦੀ ਜਿਹੜੀ ਸੂਖਮਤਾ ਹੈ ਜਾਂ ਕੈਪੈਸਿਟੀ ਹੈ, ਉਸ ਨੂੰ ਵੀ ਚੰਗੀ ਤਰ੍ਹਾਂ ਦੇਖ ਲਿਆ ਹੋਵੇਗਾ ਇਸ ਜੰਗ ਦੇ ਦੌਰਾਨ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਸ ਸਾਡੇ ਅੱਜ ਦੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਜਿਹੜਾ ਧਿਆਨ ਇਸ ਨੁਕਤੇ ਤੇ ਰਹੇਗਾ ਕਿ ਕੀ ਸਿੱਖਾਂ ਨੂੰ ਜੰਗ ਦੀ ਲਪੇਟ 'ਚ ਲੈਣ ਦਾ ਹਰ ਹੀਲਾ ਵਰਤੇਗਾ ਹਿੰਦੂ ਭਾਰਤ? ਤੇ ਦੂਜਾ ਦਿਨ ਆ ਜੰਗ ਦਾ, ਪੁੰਛ ਦੇ ਹਮਲੇ ਨੂੰ ਸਿਰਫ ਗੁਰਦੁਆਰੇ ਤੇ ਹਮਲਾ ਕਿਉਂ ਦੱਸਿਆ ਜਾ ਰਿਹਾ ਇੰਡੀਅਨ ਮੀਡੀਆ ਵੱਲੋਂ? ਇਹ ਗੱਲਾਂ ਵੱਡੀਆਂ ਨੇ ਤੇ ਇਸ ਸਬੰਧ ਦੇ ਵਿੱਚ ਸਾਡੇ ਕੋਲ ਜਿਹੜੀਆਂ ਖਬਰਾਂ ਆਈਆਂ ਨੇ, ਦੋਵਾਂ ਪਾਸਿਓਂ ਆ ਰਹੀਆਂ ਨੇ, ਤੇ ਸਾਡਾ ਇੱਕ ਐਨਾਲਿਟੀਕਲ ਪੁਆਇੰਟ ਆਫ View ਤੋਂ ਅਸੀਂ ਜਿਸ ਤਰੀਕੇ ਨਾਲ ਦੋਵਾਂ ਪਾਸਿਆਂ ਦੀਆਂ ਆ ਰਹੀਆਂ ਖਬਰਾਂ ਨੂੰ ਨਿਰਖਦੇ ਹਾਂ, ਪਰਖਦੇ ਹਾਂ, ਵਾਚਦੇ ਹਾਂ, ਤਾਂ ਉਹਦੇ ਚੋਂ ਕਾਫੀ ਕੁਝ ਅਜਿਹਾ ਨਿਕਲਦਾ ਕਿ ਜੋ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਕਿਉਂਕਿ ਸਿੱਖ ਪਰਸਪੈਕਟਿਵ ਜਿਹੜਾ ਹੈਗਾ, ਮਸਲਨ ਇਹ ਇੱਕ ਵੱਡੀ ਜੰਗ ਦੇ ਵਿੱਚ ਪਿਸ ਜਾਣ ਤੋਂ ਆਪਣੇ ਆਪ ਨੂੰ ਰੋਕਣ ਲਈ, ਖੁਆਰ ਹੋਣ ਤੋਂ ਆਪਣੇ ਆਪ ਨੂੰ ਰੋਕਣ ਦੇ ਲਈ ਜਿਹੜਾ ਪਰਸਪੈਕਟਿਵ ਆ ਅਸੀਂ ਤਿਆਰ ਕਰਦੇ ਹਾਂ, ਜਿਸ ਦੇ ਉੱਤੇ ਕੰਮ ਕਰਦੇ ਹਾਂ ਅਸੀਂ, ਉਹ ਤੁਹਾਡੇ ਸਾਹਮਣੇ ਰੱਖਣਾ ਹੁੰਦਾ। ਸਾਡੀ ਡਿਊਟੀ ਆ, ਫਰਜ਼ ਆ ਸਾਡਾ, ਸਾਨੂੰ ਰੱਖਣਾ ਵੀ ਚਾਹੀਦਾ ਤੇ ਇੱਕ ਭਾਈਚਾਰਾ ਜਿਹੜਾ ਸਾਡੀ ਪਿੱਠ ਦੇ ਉੱਤੇ ਹੈ, ਉਸ ਦੀ ਮਦਦ ਵੀ ਕਰਨੀ ਚਾਹੀਦੀ ਹੈ ਹਮੇਸ਼ਾ ਦੀ ਤਰ੍ਹਾਂ। ਸੋ ਸਿੱਖਾਂ ਨੂੰ ਜੰਗ ਦੀ ਲਪੇਟ 'ਚ ਲੈਣ ਦਾ ਹਰ ਹੀਲਾ ਵਰਤੇਗਾ ਇੰਡੀਆ? ਤੇ ਜੰਗ ਦਾ ਦੂਜਾ ਦਿਨ, ਪੁੰਛ ਦੇ ਹਮਲੇ ਨੂੰ ਸਿਰਫ ਗੁਰਦੁਆਰੇ ਤੇ ਹਮਲਾ ਕਿਉਂ ਦੱਸਿਆ ਜਾ ਰਿਹਾ, ਜਦ ਕਿ ਅੱਜ ਬਕਾਇਦਾ ਤੌਰ ਦੇ ਉੱਤੇ ਗੁਰਦੁਆਰੇ ਦੇ ਪ੍ਰਧਾਨ, ਗੁਰਦੁਆਰਾ ਕਮੇਟੀ ਦੇ ਮੈਂਬਰ ਅਤੇ ਪੁੰਛ ਦੇ ਸਿੱਖਾਂ ਵੱਲੋਂ ਬਕਾਇਦਾ ਤੌਰ ਦੇ ਉੱਤੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਗੁਰਦੁਆਰੇ ਦੇ ਉੱਤੇ ਕੋਈ ਹਮਲਾ ਨਹੀਂ ਹੋਇਆ ਹੈਗਾ, ਗੁਰਦੁਆਰੇ ਦੇ ਉੱਤੇ ਕੋਈ ਹਮਲਾ ਨਹੀਂ ਹੋਇਆ। ਇੱਕ ਦਰਵਾਜ਼ਾ ਜ਼ਰੂਰ ਟੁੱਟਿਆ, ਜਦੋਂ ਕਿ ਬਾਕੀ ਬਿਲਡਿੰਗਾਂ ਦਾ ਆਸ-ਪਾਸ ਦੀਆਂ ਜਿਹੜੀਆਂ ਹੈਗੀਆਂ ਨੇ ਉੱਥੇ ਨੁਕਸਾਨ ਜ਼ਰੂਰ ਹੋਇਆ। ਤੇ ਜਿਹੜੇ ਜਿਸ ਖਾਸ ਥਾਂ ਦੇ ਉੱਤੇ ਬੰਬ ਡਿੱਗਿਆ, ਜਿੱਥੇ ਬੰਬ ਡਿੱਗਿਆ ਉੱਥੇ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ, ਉਹ ਇੱਕ ਦਰਵਾਜ਼ਾ ਤੋੜ ਕੇ ਜਿਹੜਾ ਬੰਬ ਡਿੱਗਿਆ ਉਸ ਮਕਾਨ ਦੇ ਅੰਦਰ ਗੁਰਸਿੱਖ ਬੰਦੇ ਮੌਜੂਦ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਜਿਹੜੀ ਹੈ ਮੌਤ ਹੋਈ ਹੈ ਇਸ ਬੰਬ ਸੁੱਟਣ ਦੀ ਘਟਨਾ ਦੇ ਵਿੱਚ। ਸੋ ਉਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਜਿਹੜਾ ਕਿ ਕਿਸੇ ਵੀ ਤਰੀਕੇ ਨਾਲ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਪਾਕਿਸਤਾਨ ਨੇ ਗੁਰਦੁਆਰੇ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ, ਜਿਵੇਂ ਭਾਰਤੀ ਫੌਜਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਸ਼੍ਰੀ ਅਕਾਲ ਤਖਤ ਸਾਹਿਬ ਅਤੇ ਪੰਜਾਬ ਦੇ ਚਾਲੀ ਹੋਰ ਗੁਰਦੁਆਰਿਆਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਟੈਂਕਾਂ ਦੇ ਨਾਲ, ਤੋਪਾਂ ਦੇ ਨਾਲ, ਭਾਰੀ ਆਰਟਿਲਰੀ ਦੇ ਨਾਲ, ਹੋਇਟਜ਼ਰ ਤੋਪਾਂ ਦੇ ਨਾਲ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਵਰਦੀ ਫੌਜੀ ਫੌਜੀਆਂ ਨੂੰ ਉੱਥੇ ਭੇਜ ਕੇ ਹਮਲਾ ਕੀਤਾ ਸੀ। ਉਸ ਤਰੀਕੇ ਨਾਲ ਪਾਕਿਸਤਾਨ ਨੇ ਨਹੀਂ ਕੀਤਾ ਤੇ ਪਾਕਿਸਤਾਨ ਤੋਂ ਅਸੀਂ ਇਹ ਤਵੱਕੋ ਵੀ ਨਹੀਂ ਕਰ ਸਕਦੇ ਹੈਗੇ। ਤੇ ਇਹ ਮੈਨੂੰ ਲੱਗਦਾ ਕਿ ਜਿਹੜਾ ਲੋਕਾਂ ਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਤੇ ਜਿਹੜੇ ਲੋਕਾਂ ਨੇ ਉਸ ਵੇਲੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਸਨ, ਜਲੇਬੀਆਂ ਵੰਡੀਆਂ ਸਨ ਤੇ ਪੂਰੀਆਂ ਛੋਲੇ ਖਵਾਏ ਸਨ ਭਾਰਤੀ ਫੌਜੀਆਂ ਨੂੰ, ਉਹਨਾਂ ਲੋਕਾਂ ਵੱਲੋਂ ਹੀ ਹੁਣ ਇਹ ਰੌਲਾ ਪਾਇਆ ਜਾ ਰਿਹਾ, ਪਾਕਿਸਤਾਨ ਨੇ ਗੁਰਦੁਆਰੇ ਪਰ ਹਮਲਾ ਕਰ ਦਿਆ, ਪਾਕਿਸਤਾਨ ਨੇ ਗੁਰਦੁਆਰੇ ਪਰ ਅਟੈਕ ਕਰ ਦਿਆ, ਪਾਕਿਸਤਾਨ ਨੇ ਗੁਰਦੁਆਰੇ ਕੀ ਬਿਲਡਿੰਗ ਕੇ ਉੱਪਰ ਬੰਬ ਗਿਰਾ ਦਿਆ, ਤਿੰਨ ਸਿੱਖੋਂ ਕੋ ਮਾਰ ਦਿਆ, ਤਿੰਨ ਸਿੱਖੋਂ ਕੋ ਸ਼ਹੀਦ ਕਰ ਦਿਆ। ਹੁਣ ਸਿੱਖ ਸ਼ਹੀਦ ਦਿਖਾਈ ਦੇਣ ਲੱਗ ਪਏ ਤੁਹਾਨੂੰ। ਸੋ ਇਹ ਗੱਲ ਹੈ ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਆ ਰਹੀਆਂ ਨੇ, ਮੋਦੀ ਗੌਰਮੈਂਟ ਨੇ ਕਹਿੰਦੇ ਨੇ ਕਿ ਚਾਰ ਪ੍ਰਿਥਵੀ ਮਿਜ਼ਾਈਲਾਂ ਅੰਮ੍ਰਿਤਸਰ ਦੇ ਉੱਤੇ ਦਾਗੀਆਂ ਨੇ ਤਾਂ ਕਿ ਸਿੱਖਾਂ ਨੂੰ ਇਹ ਪ੍ਰਭਾਵ ਦਿੱਤਾ ਜਾ ਸਕੇ ਕਿ ਪਾਕਿਸਤਾਨ ਨੇ ਇਹ ਹਮਲਾ ਕੀਤਾ ਤੇ ਸਿੱਖਾਂ ਨੂੰ ਤਿਆਰ ਕੀਤਾ ਜਾ ਸਕੇ ਪਾਕਿਸਤਾਨ ਦੇ ਖਿਲਾਫ ਜੰਗ ਲੜਨ ਦੇ ਲਈ। ਜਿਹੜੇ ਤਾਂ ਸਿੱਖਾਂ ਤੱਕ ਸਾਡੀ ਗੱਲਬਾਤ ਪਹੁੰਚ ਰਹੀ ਆ, ਉਹਨਾਂ ਨੂੰ ਤਾਂ ਪਤਾ, ਸਾਰੀ ਤਸਵੀਰ ਕਲੀਅਰ ਆ, ਕੱਲਾ ਕੱਲਾ ਰੰਗ, ਕੱਲਾ ਕੱਲਾ ਨਕਸ਼, ਸਾਰੇ ਹਾਵ ਭਾਵ ਚਿਹਰੇ ਦੇ ਕੀ ਨੇ ਕੀ ਨਹੀਂ, ਉਸ ਤਸਵੀਰ ਤੇ ਸਾਫ਼-ਸਾਫ਼ ਦਿਖਾਈ ਦੇਣਾ ਉਹਨਾਂ ਸਿੱਖਾਂ 'ਚ ਜਾਗਰੂਕਤਾ, ਉਹ ਉਹ ਗਿਆਨੀ ਨੇ ਸਿੱਖ। ਪਰ ਜਿਹੜੇ ਸਰਕਾਰੀ ਮੁਲਾਜ਼ਮ ਨੇ, ਭਾਵੇਂ ਭਾਰਤੀ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਕਠਪੁਤਲੀ ਸਰਕਾਰ ਦੇ ਮੁਲਾਜ਼ਮ ਨੇ ਜਾਂ ਇੰਡੀਅਨ ਸਟੇਟ ਦੇ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਨੇ ਜਾਂ ਭਾਰਤ ਦੀਆਂ ਫੌਜਾਂ ਦੇ ਵਿੱਚ ਪੱਗ ਵਾਲੇ ਲੋਕ ਨੇ ਜਿਹੜੇ ਭਰਤੀ ਨੇ, ਉਹਨਾਂ ਸਾਰਿਆਂ ਨੂੰ ਕਿਉਂਕਿ ਇੱਕ ਪਾਸਿਓਂ ਫਲੋ ਆ ਪੂਰਾ ਇਨਫੋਰਮੇਸ਼ਨ ਦਾ, ਜਿਹੜੀ ਕਿ ਰੋਂਗ ਇਨਫੋਰਮੇਸ਼ਨ ਆ, ਪ੍ਰੋਪੇਗੈਂਡਾ, ਉਸ ਪ੍ਰੋਪੇਗੈਂਡੇ ਦੇ ਤਹਿਤ ਉਹ ਪੱਗ ਵਾਲੇ ਜਿਹੜੇ ਲੋਕ ਨੇ ਉਹ ਗੁੰਮਰਾਹ ਹੋਏ ਹੋਏ ਨੇ। ਉਹਨਾਂ ਨੂੰ ਗੁੰਮਰਾਹ ਕਰਕੇ ਇਹ ਜਿਹੜੀਆਂ ਚਾਰ ਪ੍ਰਿਥਵੀ ਮਿਜ਼ਾਈਲਾਂ ਸੁੱਟੀਆਂ ਨੇ ਅੰਮ੍ਰਿਤਸਰ ਦੇ ਵਿੱਚ, ਇਹਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਨੂੰ ਗੁੰਮਰਾਹ ਕੀਤਾ ਜਾਣਾ ਸੌਖਾ ਹੋਏਗਾ ਕਿ ਦੇਖੋ ਪਾਕਿਸਤਾਨ ਨੇ ਜਿਹੜਾ ਹੈ ਅੰਮ੍ਰਿਤਸਰ ਦੇ ਉੱਤੇ, ਜਿਹੜੀ ਗੁਰੂ ਕੀ ਨਗਰੀ ਹੈ, ਉਸ ਦੇ ਉੱਤੇ ਹਮਲਾ ਕਰ ਦਿੱਤਾ, ਚਲੋ ਜੀ ਤਿਆਰ ਹੋ ਜਾਓ, ਚੱਕ ਲਓ ਘੋੜੇ ਬੰਦੂਕਾਂ, ਇਹ ਕਰ ਦੋ ਉਹ ਕਰ ਦੋ। ਪਰ ਇੱਥੇ ਅਸੀਂ ਜਿਹੜੀ ਗੱਲ ਹੈ ਨਾ, ਪਾਕਿਸਤਾਨ ਦਾ ਡਿਫੈਂਸ ਡਿਫੈਂਸ ਪਾਕਿਸਤਾਨ ਦਾ ਜਿਹੜਾ ਖਾਤਾ ਅਕਾਊਂਟ ਹੈ, ਜਿਹੜੇ ਪਾਕਿਸਤਾਨ ਦੀ ਜਿਹੜੀ ਫੌਜ ਆ, ਪਾਕਿਸਤਾਨ ਦਾ ਡਿਫੈਂਸ ਆ ਜਿੰਨਾ ਵੀ, ਉਹਦੇ ਬਾਰੇ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ, ਸਾਡੇ ਤੱਕ ਪਹੁੰਚਾਉਂਦੇ ਨੇ, ਉਹਨਾਂ ਨੇ ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਨੇ ਕਿ as per reports, Modi government has launched four Prithvi missiles in Amritsar after conducting a blackout. ਇਹ ਹੁਣ ਸਾਰਿਆਂ ਨੂੰ ਪਤਾ, ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਤੇ ਇਹ ਪਹਿਲੀ ਵਾਰ ਆ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਵੀ ਜਿਹੜਾ ਹੈ ਉਹ ਬੱਤੀਆਂ ਬੰਦ ਕਰਵਾਈਆਂ ਗਈਆਂ ਨੇ, ਇੱਕ ਇੱਕ ਦੀਵਾ, ਇੱਕ ਇੱਕ ਜੋਤ ਵੀ ਬੰਦ ਕਰਵਾਈ ਗਈ ਹੈ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਕੀਤਾ ਸੀ ਭਾਰਤੀ ਫੌਜਾਂ ਨੇ ਤੇ ਉਸ ਦਾ ਉਸ ਵੇਲੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਬਲੈਕ ਆਊਟ ਨਹੀਂ ਸੀ ਕੀਤਾ ਗਿਆ। ਦਰਬਾਰ ਸਾਹਿਬ ਅੰਮ੍ਰਿਤਸਰ ਦਾ ਜਿਹੜਾ ਕੰਪਲੈਕਸ ਆ, ਦਰਬਾਰ ਸਾਹਿਬ ਅੰਮ੍ਰਿਤਸਰ ਦੀ ਹਦੂਦ ਆ, ਉਸ ਵੇਲੇ ਉੱਥੇ ਵੀ ਬਲੈਕ ਆਊਟ ਨਹੀਂ ਸੀ ਕੀਤਾ ਗਿਆ।
ਤੇ ਪਰ ਜੇਹੜੀ ਬਿਜਲੀ ਗਈ ਆ ਉੱਥੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ, ਜਦੋਂ ਭਾਰਤੀ ਫੌਜਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਉਹ ਉਹਨਾਂ ਨੇ ਇਸ ਕਰਕੇ ਬਿਜਲੀ ਬੰਦ ਕੀਤੀ ਹੈ ਤਾਂ ਕਿ ਜੂਨ ਦਾ ਮਹੀਨਾ, ਗਰਮੀ ਆ ਅੰਤਾਂ ਦੀ, ਤੇ ਕਿਸੇ ਤਰੀਕੇ ਦੀ ਹਵਾ ਨਾ ਲੈ ਸਕਣ ਤੇ ਪਾਣੀ ਨਾ ਪੀ ਸਕਣ ਸਿੰਘ ਜਿਹੜੇ ਲੜ ਰਹੇ ਨੇ। ਸੋ ਇਸ ਕਰਕੇ ਉਹਨਾਂ ਨੇ ਬੱਤੀ ਗੁੱਲ ਕੀਤੀ ਸੀ ਉੱਥੇ, ਬਲੈਕ ਆਊਟ ਨਹੀਂ ਸੀ ਕੀਤਾ ਹੈਗਾ। ਪਰ ਉਸ ਹਨੇਰੀ ਰਾਤ ਦਾ, ਹਨੇਰੀਆਂ ਰਾਤਾਂ ਦਾ ਭਾਰਤੀ ਫੌਜ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ ਸੀ। ਬਹੁਤ ਦੰਦ ਖੱਟੇ ਕੀਤੇ ਉੱਥੋਂ, ਐਨ ਲੋਹੇ ਦੇ ਛੋਲੇ ਚਬਾਏ ਉਹਨਾਂ ਨੂੰ। ਸੋ ਕਿਉਂ, ਕਿਵੇਂ ਚਬਾਏ? ਕਿਉਂਕਿ ਰਾਤ ਹੋ ਗਈ ਤੇ ਕੰਧਾਂ ਕਿਉਂਕਿ ਚਿੱਟੀਆਂ ਸਨ, ਸਫੈਦ ਸਨ ਦਰਬਾਰ ਸਾਹਿਬ ਦੀਆਂ, ਅੰਦਰੋਂ ਫਰਸ਼ ਵੀ ਸੰਗਮਰਮਰ ਦੇ ਚਿੱਟੇ ਸਨ, ਤੇ ਜਦੋਂ ਭਾਰਤੀ ਫੌਜੀ ਕਾਲੇ ਕੱਪੜਿਆਂ ਦੇ ਵਿੱਚ, ਕਮਾਂਡੋ ਦਸਤੇ ਕਾਲੇ ਕੱਪੜਿਆਂ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੁੰਦੇ ਸਨ ਤਾਂ ਉਹ ਦੂਰੋਂ ਹੀ ਪਤਾ ਲੱਗਦਾ ਸੀ। ਸੋ ਇਸ ਕਰਕੇ ਸਿੰਘਾਂ ਨੂੰ ਨਿਸ਼ਾਨਾ ਬਣਾਉਣਾ ਸੌਖਾ ਹੋ ਜਾਂਦਾ ਸੀ ਤੇ ਉਹਨਾਂ ਨੇ ਦਾਣਿਆਂ ਵਾਂਗੂ ਭੁੰਨੇ ਫਿਰ ਉਹ, ਮੱਕੀ ਦੇ ਦਾਣਿਆਂ ਵਾਂਗੂ। ਤੇ ਇਸ ਤਰੀਕੇ ਨਾਲ ਉਹਨਾਂ ਦਾ ਉਸ ਵੇਲੇ ਜਿਹੜਾ ਬਿਜਲੀ ਕੱਟਣ ਦਾ ਪ੍ਰੋਗਰਾਮ ਸੀ, ਇਸ ਤਰੀਕੇ ਨਾਲ ਸਿੰਘਾਂ ਦੇ ਹੱਕ ਵਿੱਚ ਜਾਂਦਾ ਸੀ। ਸੋ ਹੁਣ ਦਰਬਾਰ ਸਾਹਿਬ ਦੇ ਵਿੱਚ ਹੁਣ ਬੱਤੀ ਕਿਉਂ ਗੁੱਲ ਕੀਤੀ ਗਈ, ਹੁਣ ਬਲੈਕ ਆਊਟ ਕਿਉਂ ਕੀਤਾ ਗਿਆ? ਇਹ ਗੱਲ ਕਿਉਂਕਿ ਇੰਡੀਅਨ ਸਟੇਟ ਨੂੰ ਇਹ ਚੰਗੀ ਤਰ੍ਹਾਂ ਪਤਾ, ਦਰਬਾਰ ਸਾਹਿਬ ਸਿੱਖਾਂ ਦਾ ਸਭ ਤੋਂ ਉੱਚ ਸੁਪਰੀਮ ਮੁਕੱਦਸ ਸਥਾਨ ਆ। ਹਰ ਉਹ ਥਾਂ ਸਿੱਖਾਂ ਦੀ ਮੁਕੱਦਸ ਹੁੰਦੀ ਹੈ ਜਿੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਪਰ ਦਰਬਾਰ ਸਾਹਿਬ ਅੰਮ੍ਰਿਤਸਰ ਸਿੱਖਾਂ ਲਈ ਇੱਕ ਖਾਸ ਸਥਾਨ ਰੱਖਦਾ, ਰਾਜਨੀਤੀ ਤੌਰ ਦੇ ਉੱਤੇ ਵੀ, ਧਰਮ ਦੇ ਤੌਰ ਦੇ ਉੱਤੇ ਵੀ, ਵਪਾਰ ਦੇ ਤੌਰ ਦੇ ਉੱਤੇ ਵੀ, ਸਮਾਜ ਦੇ ਤੌਰ ਦੇ ਉੱਤੇ ਵੀ, ਕਲਚਰ ਦੇ ਤੌਰ ਦੇ ਉੱਤੇ ਵੀ ਸਿੱਖਾਂ ਦਾ ਸਭ ਤੋਂ ਵੱਡਾ ਕੇਂਦਰ ਹੈ ਦਰਬਾਰ ਸਾਹਿਬ ਅੰਮ੍ਰਿਤਸਰ। ਇਸ ਕਰਕੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕੁੱਲ ਦੁਨੀਆ ਦੇ ਸਿੱਖਾਂ ਨੂੰ ਕਿ ਦਰਬਾਰ ਸਾਹਿਬ ਅਸੀਂ ਬਲੈਕ ਆਊਟ ਤਾਂ ਕੀਤਾ ਕਿਉਂਕਿ ਪਾਕਿਸਤਾਨ ਇੱਥੇ ਹਮਲਾ ਕਰ ਸਕਦਾ। ਪਾਕਿਸਤਾਨ ਦਾ ਦਰਬਾਰ ਸਾਹਿਬ ਦੇ ਨਾਲ ਕੀ ਵਿਰੋਧ ਆ, ਕੀ ਲੈਣਾ ਦੇਣਾ? ਅਸੀਂ ਉੱਨੀ ਸੌ ਪੈਂਹਠ ਦੀ ਜੰਗ ਵੇਲੇ ਜਿਹੜੇ ਏਅਰ ਮਾਰਸ਼ਲ ਸੀ ਪਾਕਿਸਤਾਨ ਦੇ ਉਸ ਵੇਲੇ ਨੂਰ ਖਾਨ, ਉਹਨਾਂ ਦਾ ਹਵਾਲਾ ਦੇ ਕੇ ਅਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਉਸ ਵੇਲੇ ਜਿੰਨੇ ਵੀ ਉਹਨਾਂ ਦੇ ਪਾਇਲਟ ਸਨ ਲੜਾਕੂ ਜਹਾਜ਼ਾਂ ਦੇ, ਉਹਨਾਂ ਨੂੰ ਤਾੜਨਾ ਕੀਤੀ ਸੀ ਨੂਰ ਖਾਨ ਨੇ ਕਿ ਜੇ ਕਿਸੇ ਨੇ ਅੰਮ੍ਰਿਤਸਰ ਦੇ ਵਿੱਚ ਹਮਲਾ ਕੀਤਾ ਤਾਂ ਰਨਵੇ ਤੇ ਉਤਰਦੇ ਹੀ ਗੋਲੀ ਮੈਂ ਮਾਰਾਂਗਾ ਸਭ ਤੋਂ ਪਹਿਲਾਂ ਉਸ ਬੰਦੇ ਦੇ। ਸੋ ਉਹ ਫੌਜ, ਹਵਾਈ ਫੌਜ ਪਾਕਿਸਤਾਨ ਦੀ, ਉਹ ਜਿਹੜੀ ਇਸ ਤਰੀਕੇ ਨਾਲ ਜਿਹੜੇ ਸਿੱਖਾਂ ਦੇ ਗੁਰਧਾਮ ਨੇ ਉਹਨਾਂ ਦੀ ਰਿਸਪੈਕਟ ਕਰਦੀ ਹੈ, ਉਹਨਾਂ ਦੀ ਕਦਰ ਕਰਦੀ ਹੈ, ਤਾਂ ਉਹ ਕਿਵੇਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਸਕਦੀ ਹੈ? ਇਹ ਗੱਲ ਹੁਣ ਅਸੀਂ ਦੇਖਦੇ ਹਾਂ ਕਿ ਜਿਹੜਾ ਅਪਡੇਟ ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਦਿੱਤੀ ਹੈ, ਜਿੰਨੇ ਵੀ ਪਾਕਿਸਤਾਨੀ ਮੀਡੀਆ ਜਿੰਨਾ ਵੀ ਜਾਂ ਪਾਕਿਸਤਾਨ ਦਾ ਡਿਫੈਂਸ ਮਹਿਕਮਾ ਜਾਂ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮਹਿਕਮਾ, ਉਹਦੇ 'ਚ ਇਹ ਗੱਲ ਬਕਾਇਦਾ ਤੌਰ ਦੇ ਉੱਤੇ ਕਹੀ ਗਈ ਹੈ ਕਿ ਸਿੱਖਾਂ ਨਾਲ ਸਾਡਾ ਜਾਂ ਪੰਜਾਬ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ। ਸੋ ਚਾਰ ਪ੍ਰਿਥਵੀ ਮਿਜ਼ਾਈਲਾਂ ਨੇ ਜਿਹੜੀਆਂ ਉਹਨਾਂ ਦੇ ਦਾਗੇ ਜਾਣ ਦੀ ਗੱਲ ਕੀਤੀ ਗਈ ਹੈ। ਮੈਂ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਥੋੜ੍ਹਾ ਜਿਹਾ ਰੁਕ ਜਾਓ, ਮੈਂ ਤੁਹਾਡੀਆਂ ਸਾਰਿਆਂ ਦੀਆਂ ਕਾਲਾਂ ਲਵਾਂਗਾ। ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ India might strike a Sikh Punjab city and blame Pakistan. ਸਿੱਧੀ ਸਿੱਧੀ ਗੱਲ ਹੈ, ਤਾਂ ਮਤਲਬ ਦੋ ਟੁੱਕ ਗੱਲ ਹੀ ਕਰ ਦਿੱਤੀ ਹੈ ਨਾ ਉਹਨਾਂ ਨੇ, ਪਾਕਿਸਤਾਨ ਵਾਲਿਆਂ ਨੇ, ਕਿ ਇੰਡੀਆ ਹਮਲਾ। ਅਸੀਂ ਵੀ ਇਹ ਤਾਂ ਚਿਰਾਂ ਤੋਂ ਕਹਿ ਰਹੇ ਹਾਂ ਇਹ ਗੱਲ, ਜੇ ਇੰਡੀਆ ਪੁਲਵਾਮਾ ਦੇ ਵਿੱਚ ਆਪਣੇ ਚਾਲੀ ਫੌਜੀ ਮਾਰ ਸਕਦਾ, ਜੇ ਇੰਡੀਆ ਚਿੱਟੀ ਸਿੰਘਪੁਰਾ ਦੇ ਵਿੱਚ ਸੈਂਤੀ ਸਿੱਖਾਂ ਨੂੰ ਕਤਲ ਕਰ ਸਕਦਾ, ਜੇ ਇੰਡੀਆ ਪਹਿਲਗਾਮ ਦੇ ਵਿੱਚ ਛੱਬੀ ਆਪਣੇ ਹੀ ਹਿੰਦੂ ਲੋਕਾਂ ਨੂੰ ਮਾਰ ਸਕਦਾ, ਤਾਂ ਇਹ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਹਮਲਾ ਕਿਉਂ ਨਹੀਂ ਕਰ ਸਕਦਾ? ਕਿਉਂਕਿ ਉਹ ਚੀਜ਼ ਇੰਡੀਆ ਨੂੰ ਸੂਟ ਕਰਦੀ ਆ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ, ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੇ ਵਿੱਚ ਪੁਲ ਬੰਗਸ਼ ਦਾ ਜਿਹੜਾ ਗੁਰਦੁਆਰਾ ਸਾੜਿਆ, ਹੋਰ ਕਈ ਗੁਰਦੁਆਰੇ ਸਾੜੇ ਇਹਨਾਂ ਨੇ। ਗਿਆਨ ਗੋਦੜੀ ਹਰਿਦੁਆਰ ਦਾ ਗੁਰਦੁਆਰਾ ਆਪਣੇ ਕਬਜ਼ੇ 'ਚ ਲਿਆ, ਉੱਥੇ ਹਿੰਦੂਆਂ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ। ਮੰਗੂ ਮੱਠ ਦਾ ਗੁਰਦੁਆਰਾ ਢਾਇਆ, ਸਿੱਕਮ ਦਾ ਡਾਂਗਮਾਰ ਗੁਰਦੁਆਰਾ ਇਹਨਾਂ ਨੇ ਆਪਣੇ ਕਬਜ਼ੇ 'ਚ ਲਿਆ, ਭੋਪਾਲ ਦਾ ਗੁਰਦੁਆਰਾ ਢਾਇਆ ਇਹਨਾਂ ਨੇ, ਹੋਰ ਕਿੰਨੇ ਹੀ ਗੁਰਦੁਆਰੇ ਢਾਏ। ਤੇ ਇਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਇਹਨਾਂ ਦਾ ਤਾਂ ਸਿੱਖਾਂ ਨਾਲ ਵੈਰ ਹੈ। ਹੁਣ ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰਨੇ ਚਾਹੁੰਦੇ ਨੇ। ਇੱਕ ਤਾਂ ਸਿੱਖਾਂ ਦਾ ਕਿਸੇ ਗੁਰਦੁਆਰੇ ਤੇ ਹਮਲਾ ਕਰਕੇ ਸਿੱਖਾਂ ਨੂੰ ਮਾਰ ਕੇ, ਤੇ ਇਸ ਤਰ੍ਹਾਂ ਉਹਨਾਂ ਦਾ ਸੰਵਰਦਾ ਕਿ ਸਿੱਖਾਂ ਦਾ ਨੁਕਸਾਨ ਹੋ ਗਿਆ। ਦੂਜਾ, ਸਿੱਖਾਂ ਦੇ ਵਿੱਚ ਇਹ ਭਾਵਨਾ ਪੈਦਾ ਹੋਏਗੀ ਕਿ ਇਹ ਪਾਕਿਸਤਾਨ ਨੇ ਕੀਤਾ, ਹੁਣ ਇੰਡੀਆ ਦਾ ਸਾਥ ਦਿਓ, ਹੁਣ ਹਿੰਦੂਆਂ ਦਾ ਸਾਥ ਦਿਓ। ਫਿਰ ਹਿੰਦੂਆਂ ਨਾਲ ਜਿਹੜੇ ਨੌ ਮਾਸ ਦੇ ਰਿਸ਼ਤੇ ਵਾਲੇ ਨੇ ਉਹ ਅੱਗੇ ਆ ਜਾਣਗੇ। ਉਹਨਾਂ ਦੇ ਤਾਂ ਅੰਦਰ ਕੀੜਾ ਟੱਪ ਰਿਹਾ ਵੀ ਪਤਾ ਨਹੀਂ ਕਦੋਂ ਇਹ ਇਦਾਂ ਦਾ ਹਮਲਾ ਕਰੇ ਤੇ ਸਰਕਾਰ ਦੇ ਅਸੀਂ ਇੰਡੀਆ ਦੇ ਤਿਰੰਗੇ ਝੰਡੇ ਦੀਆਂ ਲੀਰਾਂ ਬੰਨ੍ਹ ਕੇ ਸਿਰਾਂ ਦੇ ਉੱਤੇ ਨਿਕਲੀਏ ਬਾਹਰ। ਸੋ ਉਹਨਾਂ ਉਹ ਇਸ ਤਰੀਕੇ ਨਾਲ ਤਾਂ ਚਾਹੁੰਦੇ ਨੇ, ਲੱਗੇ ਹੋਏ ਨੇ। ਸੋ ਇਹਦੇ 'ਚ ਕਲੀਅਰ ਕੱਟ ਗੱਲ ਕਰ ਦਿੱਤੀ ਹੈ ਪਾਕਿਸਤਾਨ ਨੇ। ਹੋਰ ਗੱਲ ਕੀਤੀ ਹੈ ਕਿ no Pakistani strike has taken place in Amritsar, Jalandhar or anywhere in Indian Punjab. ਇਹ ਗਲਤ ਲਿਖਤਾ ਇਹਨਾਂ ਨੇ, ਇੰਡੀਅਨ ਪੰਜਾਬ, ਇੰਡੀਅਨ ਆਕਿਊਪਾਈਡ ਪੰਜਾਬ ਲਿਖਣਾ ਚਾਹੀਦਾ ਸੀ ਇਹਨਾਂ ਨੂੰ। Emerging evidence suggests a possible blunder by Indian air defense. Another case of friendly fire cannot be ruled out. ਸੋ ਇਹ ਗੱਲ ਵੀ ਬਾਖੂਬ ਤਰੀਕੇ ਦੇ ਨਾਲ ਅਸੀਂ ਸਮਝ ਸਕਦੇ ਹਾਂ। ਤੇ ਇਹਦੇ 'ਚ ਸਾਰੀਆਂ ਜਿਹੜੀਆਂ ਗੱਲਾਂ ਨੇ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ, ਅੱਗੇ ਵਧਦੇ ਹਾਂ। ਨਾਲ ਨਾਲ ਪੁੰਛ ਗੁਰਦੁਆਰੇ ਦੀ ਘਟਨਾ ਦੇ ਵਿੱਚ ਸਾਡੀ ਗੱਲਬਾਤ ਹੋ ਗਈ ਹੈ ਤੇ ਇਹ ਗੱਲ ਅਸੀਂ ਬਕਾਇਦਾ ਤੌਰ ਦੇ ਉੱਤੇ ਸਮੇਂ-ਸਮੇਂ ਤੇ ਤੁਹਾਨੂੰ ਸਾਰਿਆਂ ਨੂੰ ਦੱਸੀ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਇੰਡੀਆ ਇਹ ਗੰਦੀ ਖੇਡ ਖੇਡ ਸਕਦਾ ਕਿ ਸਿੱਖਾਂ ਤੇ ਹਮਲਾ ਕਰਕੇ, ਸਿੱਖਾਂ ਤੇ ਬੰਬ ਸੁੱਟ ਕੇ, ਕਿਸੇ ਧਾਰਮਿਕ ਸਥਾਨ ਦੇ ਉੱਤੇ, ਗੁਰਦੁਆਰਾ ਸਾਹਿਬ ਦੇ ਉੱਤੇ ਇਹ ਪਾਕਿਸਤਾਨ ਦਾ ਨਾਮ ਲਾਇਆ ਜਾਵੇ ਤੇ ਸਿੱਖ ਭੜਕ ਜਾਣਗੇ, ਪਾਕਿਸਤਾਨ ਦੇ ਖਿਲਾਫ ਡਟ ਕੇ ਖੜੇ ਹੋ ਜਾਣਗੇ। ਸਿੱਖਾਂ ਦੇ ਅੰਦਰ ਇੱਕ ਨਫ਼ਰਤ ਦੀ ਭਾਵਨਾ ਤਿਆਰ ਕਰਨ ਦੇ ਲਈ ਇਹ ਗੱਲ ਹੋ ਸਕਦੀ ਆ। ਖਾਲੀ ਕਾਗਜ਼ਾਂ ਤੇ ਲਿਖ ਲਓ, ਇਸ ਤਰੀਕੇ ਨਾਲ ਕਰ ਸਕਦੇ ਨੇ ਉਹ। ਤੇ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ ਨੇ ਐਲਾਨ ਕੀਤਾ, ਫਾਰਮਲੀ ਅਨਾਉਂਸਡ ਕਿ ਉਹਨਾਂ ਨੇ formally authorised to respond to India's strikes. ਉਹਨਾਂ ਨੇ ਭਾਰਤੀ ਜਿਹੜਾ ਹਮਲਾ ਹੋਇਆ ਉਸ ਦਾ ਜਵਾਬ ਦੇਣ ਲਈ ਬਕਾਇਦਾ ਤੌਰ ਦੇ ਉੱਤੇ ਹਰੀ ਝੰਡੀ ਦੇ ਦਿੱਤੀ ਆ, ਗ੍ਰੀਨ ਸਿਗਨਲ ਦੇ ਦਿੱਤਾ ਪਾਕਿਸਤਾਨੀ ਫੌਜ ਨੂੰ। ਤੇ ਪੂਰਾ ਜੀ। ਤੇ ਮੋਦੀ ਦਾ ਦੌਰਾ ਸੀਗਾ ਯੂਰਪ ਦਾ, ਉਹਨੇ ਆਪਣਾ ਦੌਰਾ ਮੁਲਤਵੀ ਕਰ ਦਿੱਤਾ।
ਜਿਹੜੀ ਸਭ ਤੋਂ ਵੱਡੀ ਗੱਲ ਆ, ਹੁਣ ਰਾਇਟਰਸ ਇੱਕ ਬੜੀ ਨਾਮਣਾ ਖੱਟ ਚੁੱਕੀ ਇੱਕ ਨਿਊਜ਼ ਮੀਡੀਆ ਮੀਡੀਆ ਅਦਾਰਾ ਹੈਗਾ ਰਾਇਟਰਸ। ਹਾਲਾਂਕਿ ਹੈ ਤਾਂ ਭਾਰਤੀ ਭਾਈਵਾਲੀ ਵੀ ਹੈਗੀ ਆ ਉਹਦੇ 'ਚ ਥੋੜ੍ਹੀ ਜਿਹੀ ਰਾਇਟਰਸ ਦੇ ਵਿੱਚ, ਕਿਉਂਕਿ ਏ ਐਨ ਆਈ ਆ ਜਿਹੜੀ ਭਾਰਤੀ ਨਿਊਜ਼ ਏਜੰਸੀ, ਉਸ ਦਾ ਉਸ ਦੀ ਰਾਇਟਰਸ ਦੇ ਨਾਲ ਕੋਲੈਬੋਰੇਸ਼ਨ ਹੈ। ਇਸ ਕਰਕੇ ਜਿਹੜੀ ਰਾਇਟਰਸ ਦੀ ਖਬਰ ਹੁੰਦੀ ਆ ਭਾਰਤ ਪੱਖੀ ਹੁੰਦੀ ਆ, ਪਰ ਰਾਇਟਰਸ ਨੇ ਵੀ ਖਬਰ ਦਿੱਤੀ ਆ, ਇਸ ਗੱਲ ਦੀ ਤਸਦੀਕ ਦਿੱਤੀ ਕੀਤੀ ਆ ਕਿ ਜਿਹੜੇ ਉਹਨਾਂ ਨੇ ਹਵਾਲਾ ਦਿੱਤਾ, ਇੱਕ ਭਾਰਤੀ ਜਿਹੜੇ ਅਫਸਰ ਨੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜੰਮੂ ਤੇ ਕਸ਼ਮੀਰ ਦੇ ਵਿੱਚ ਤਿੰਨ ਜਿਹੜੇ ਉਹਨਾਂ ਦੇ ਲੜਾਕੂ ਜਹਾਜ਼ ਨੇ ਉਹ ਡਿੱਗੇ ਨੇ। ਮਤਲਬ ਡਿੱਗੇ ਨੇ, ਮਤਲਬ ਪਾਕਿਸਤਾਨ ਨੇ ਡਿੱਗੇ ਨੇ। ਹੁਣ ਕਹਿ ਦੋ, ਨਾਮ ਲੈ ਦੋ ਨਾ ਵੀ ਸਾਡੇ ਜੁੱਤੀਆਂ ਪੈ ਰਹੀਆਂ ਨੇ ਸਿੱਧੀਆਂ। ਤੇ C N N C N N ਵੀ ਨੇ ਵੀ, ਇਹ ਵੀ ਟੌਪ ਦਾ ਚੋਟੀ ਦਾ ਟੀਵੀ ਚੈਨਲ ਹੈ, ਇਸ ਨੇ ਵੀ ਰਿਪੋਰਟ ਕੀਤਾ। C N N reports that a high ranking French intelligence officer says, ਹੁਣ ਫ੍ਰੈਂਚ ਦਾ ਇੰਟੈਲੀਜੈਂਸ ਵੱਡਾ ਅਫਸਰ ਆ, ਉਹਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ that one Rafale fighter jet operated by the Indian Air Force was downed by Pakistan. Pakistan, making it the first loss of the aircraft in combat since it entered service in two thousand one. ਚੌਵੀ ਸਾਲਾਂ ਦੇ ਵਿੱਚ, ਦੋ ਹਜ਼ਾਰ ਇੱਕ ਦੇ ਵਿੱਚ ਰਾਫੇਲ ਨੂੰ ਸਪਲਾਈ ਕੀਤਾ ਗਿਆ ਵੱਖ-ਵੱਖ ਮੁਲਕਾਂ ਨੂੰ, ਵੱਖ-ਵੱਖ ਮੁਲਕਾਂ ਦੀਆਂ ਫੌਜਾਂ ਦੀ ਹਵਾਈ ਫੌਜ ਹੈ ਜਿਹੜੀ ਉਹ ਉਸ ਦਾ ਹਿੱਸਾ ਬਣਿਆ ਰਾਫੇਲ ਦੋ ਹਜ਼ਾਰ ਇੱਕ ਤੋਂ। ਉਦੋਂ ਤੋਂ ਲੈ ਕੇ ਹੁਣ ਤੱਕ ਚੌਵੀ ਸਾਲਾਂ ਦੇ ਵਿੱਚ ਪਹਿਲੀ ਵਾਰ ਨਿਸ਼ਾਨਾ ਜਿਹੜਾ ਸੀ ਰਾਫੇਲ ਤੇ ਲੱਗਿਆ, ਰਾਫੇਲ ਸ਼ਿਕਾਰ ਬਣਿਆ। ਮਤਲਬ ਇਹ ਪੁਸ਼ਟੀ ਕੀਤੀ ਆ ਫ੍ਰੈਂਚ ਦੀ ਇੰਟੈਲੀਜੈਂਸ ਏਜੰਸੀ ਨੇ ਆਪਣੇ ਆਪ ਦੇ ਵਿੱਚ। ਵੱਡੀ ਗੱਲ ਹੈ ਕਿ ਇਹ ਮੰਨ ਰਹੇ ਨੇ, ਸਾਰੇ ਪਾਸੇ ਮੰਨ ਲਿਆ ਹੁਣ ਇਸ ਗੱਲ ਨੂੰ। ਤੇ ਰਾਫੇਲ ਨੂੰ ਇੱਕ ਬਹੁਤ ਵਧੀਆ ਟੈਕਨੋਲੋਜੀ ਨਾਲ ਲੈਸ ਜਿਹੜਾ ਹੈ ਲੜਾਕੂ ਜਹਾਜ਼ ਮੰਨਿਆ ਗਿਆ, ਤਸਦੀਕ ਕੀਤਾ ਗਿਆ। ਤੇ ਇਹ ਜਹਾਜ਼ ਬਕਾਇਦਾ ਤੌਰ ਦੇ ਉੱਤੇ ਮੈਂ ਕਹਾਂਗਾ ਕਿ ਕਾਫੀ ਜਿਹੜਾ ਹੈ, ਹਾਂਜੀ ਮੈਨੂੰ ਸੁਨੇਹੇ ਆ ਰਹੇ ਨੇ, ਤੁਸੀਂ ਦਸ ਕੁ ਮਿੰਟ ਰੁਕ ਜਾਓ, ਆਪਾਂ ਨੂੰ ਬੋਲ ਲੈਣ ਦਿਓ, ਗੱਲਬਾਤ ਕਰ ਲੈਣ ਦਿਓ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਜੋ ਵੀ ਬਿਆਨ ਕਰ ਰਹੇ ਸੀ, ਇਹਨਾਂ ਨੇ ਬਿਲਕੁਲ ਸਹੀ ਕਿਹਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਜਿਸ ਜਿਸ ਦਿਨ ਜੰਗ ਲੱਗੀ ਹੈ, ਜੰਗ ਦੇ ਦੂਸਰੇ ਦਿਨ ਜਦੋਂ ਉਹਨਾਂ ਨੇ ਡਰੋਨ ਉਡਾਏ ਨੇ ਇੰਡੀਆ ਨੇ, ਤੇ ਨੌ ਡਰੋਨ ਅਟੈਕ ਉਹਨਾਂ ਨੇ ਕਰਤਾਰਪੁਰ ਸਾਹਿਬ ਤੇ ਕੀਤੇ, ਜੋ ਕਿ ਪਾਕਿਸਤਾਨ ਦੇ ਏਅਰ ਡਿਫੈਂਸ ਨੇ ਉਹਨਾਂ ਨੂੰ ਥੱਲੇ ਸੱਟਿਆ, ਤੇ ਜੋ ਕਿ ਕਰਤਾਰਪੁਰ ਸਾਹਿਬ ਦੇ ਇਰਦ ਗਿਰਦ ਜਾ ਕੇ ਇਹ ਚੀਜ਼ਾਂ ਡਿੱਗੀਆਂ।
ਕਹਿਣ ਦਾ ਮਤਲਬ ਇਹ ਵੇ ਕਿ ਜਿਹੜਾ ਨਾ ਇੰਡੀਆ ਉਹ ਸਿੱਖਾਂ ਨੂੰ ਐਜ਼ ਏ ਟੂਲ ਯੂਜ਼ ਕਰਨਾ ਚਾਹੁੰਦੀ ਹੈ।
ਬਿਲਕੁਲ।
ਮਤਲਬ ਕਿ ਐਜ਼ ਏ ਹਥਿਆਰ ਪਾਕਿਸਤਾਨ ਦੇ ਖਿਲਾਫ ਯੂਜ਼ ਕਰਨਾ ਚਾਹੁੰਦੇ ਨੇ ਕਿ ਵੀ ਇਹਨਾਂ ਦਾ ਲਗਾਓ ਜ਼ਿਆਦਾ ਕਿਉਂਕਿ ਇਹਨਾਂ ਦਾ ਸਭ ਕੁਝ ਉੱਥੇ ਵੇ।
ਹਾਂ, ਮੱਕਾ ਮਦੀਨਾ ਉਹਨਾਂ ਦਾ ਇਹੋ ਹੀ ਹੈ।
ਮਤਲਬ ਕਿ ਗੁਰੂ ਗੁਰੂਆਂ ਗੁਰੂਆਂ ਦਾ ਜਿਹੜੇ ਮੇਨ ਸਥਾਨ ਨੇ ਉਹ ਇੱਥੇ ਨੇ, ਤੇ ਇਹਨਾਂ ਨੂੰ ਐਜ਼ ਏ ਟੂਲ ਯੂਜ਼ ਕਰਨਾ ਚਾਹੁੰਦੇ ਨੇ। ਜਿਸ ਤਰ੍ਹਾਂ ਕਿ ਉਹਨਾਂ ਨੇ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦੇ 'ਚ ਸੁਣਿਆ ਕਿ ਇੱਕ ਮਸਜਿਦ ਨੂੰ ਵੀ ਨੁਕਸਾਨ ਪਹੁੰਚਿਆ।
ਉਹਨੂੰ ਵੀ ਹਾਂ।
ਇਹ ਨਹੀਂ ਕਿ ਵੀ ਗੁਰਦੁਆਰੇ ਨੂੰ ਪਹੁੰਚਿਆ, ਕਹਿੰਦੇ ਨੇ ਕਿ ਉੱਥੇ ਇੱਕ ਮਸਜਿਦ ਨੂੰ ਵੀ ਥੋੜ੍ਹਾ ਬਹੁਤ ਨੁਕਸਾਨ ਪਹੁੰਚਿਆ, ਗੁਰਦੁਆਰੇ ਨੂੰ ਥੋੜ੍ਹਾ ਬਹੁਤ ਦਰਵਾਜ਼ਾ ਟੁੱਟਾ ਤੇ ਇੱਕ ਗ੍ਰੰਥੀ ਸਿੰਘ ਸੀ ਜੋ ਕਿ ਆਪਣੇ ਘਰ ਸਨ।
ਹਾਂ, ਆਪਣੇ ਘਰ ਸੀ, ਉਹ ਇਬਾਦਤ ਕਰਕੇ ਆ ਗਏ ਸੀ।
ਤਾਂ ਤੇ ਉਸ ਹਾਂ, ਤੇ ਉਹ ਹਮਲਾ, ਉਹ ਜਦੋਂ ਹਮਲਾ ਹੋਇਆ ਬੰਬ ਤੇ ਫਿਰ ਤੁਹਾਨੂੰ ਪਤਾ।
ਤੇ ਮੈਂ ਮੈਂ ਤੁਹਾਨੂੰ ਦੱਸਣਾ, ਉਹ ਵੀ ਗੱਲ ਗਲਤ ਹੈ। ਉਹ ਲੋਕ ਕਹਿੰਦੇ ਪਏ ਸੀ ਗੁਰਦੁਆਰੇ ਦੇ ਅੰਦਰ ਉਹ ਗੁਰੂ ਗ੍ਰੰਥ ਸਾਹਿਬ ਪੜ੍ਹ ਰਹੇ ਸੀ ਤੇ ਉਹ ਜਦੋਂ ਉੱਥੇ ਬੰਬ ਡਿੱਗਿਆ ਤੇ ਉਹ ਡੈਥ ਹੋ ਗਈ ਉਹਨਾਂ ਦੀ।
ਹੂੰ, ਉਹ ਮੈਂ ਇਹੀ ਗੱਲ ਕਰਨਾ ਚਾਹ ਰਿਹਾ ਨਾ ਕਿ
ਫਿਰ ਸਿਮਰਨਜੋਤ ਸਿੰਘ ਮੱਕੜ ਨੇ ਕਿਹਾ, ਇੰਟਰਵਿਊ ਲਿਆ ਪੁੰਛ ਦੇ ਕਿਸੇ ਗ੍ਰੰਥੀ ਦੇ ਨਾਲ ਉਹਨਾਂ ਨੇ, ਤੇ ਉਹਨਾਂ ਨੇ ਆਖਿਆ ਕਿ ਕੋਈ ਵੀ ਨਹੀਂ, ਉਹ ਬਿਲਕੁਲ ਸੇਫ ਨੇ, ਬਿਲਕੁਲ ਠੀਕ ਠਾਕ ਨੇ।
ਹੂੰ, ਤੇ ਉਹ ਇਹ ਚੀਜ਼ ਨਾ ਕਿ ਤਾਂ ਕਿ ਉਹਨਾਂ ਨੂੰ ਉਹ- ਉਹਨਾਂ ਦੇ ਜਜ਼ਬਾਤ ਨੂੰ ਉਭਾਰਿਆ ਜਾਵੇ। ਤੇ ਕਿਉਂਕਿ ਤੁਹਾਨੂੰ ਪਤਾ ਜ਼ਿਕਰੀਆ, ਜਿਹੜਾ ਹਿੰਦੂ ਹੈ ਤੇ ਦੂਸਰਾ ਜਿਹੜਾ ਗੋਦੀ ਮੀਡੀਆ ਜਿਹਨੂੰ ਕਿਹਾ ਜਾਂਦਾ, ਉਹ ਮਤਲਬ ਕਿ ਪਿੱਛੇ ਛੁਪ ਕੇ ਹਮਲਾ ਕਰਨ ਵਾਲੇ ਲੋਕ ਨੇ।
ਹੂੰ
ਉਹ ਕਿਸੇ ਦੇ ਉਹਨਾਂ ਨੂੰ ਅੱਗੇ ਇੱਕ ਕੋਈ ਢਾਲ ਚਾਹੀਦੀ ਹੈ ਜਿਹਨੂੰ ਉਹ ਯੂਜ਼ ਕਰਨ ਤੇ ਆਪ ਪਿੱਛੇ ਛੁਪ ਅਹ ਛੁਪ ਕੇ ਕਰਨ, ਜਿਵੇਂ ਸੇਮ ਟੂ ਸੇਮ ਯਹੂਦੀ ਕਰਦਾ ਸੀ।
ਹੂੰ ਹਾਂ।
ਯਹੂਦੀ ਜਿਹੜਾ ਉਹ ਆਪਣੀ ਮਤਲਬ ਕਿ ਸ਼ਰਾਰਤ ਕਰਦਾ, ਜਿਸ ਤਰ੍ਹਾਂ ਉਹਨਾਂ ਨੇ ਅਮਰੀਕਾ ਨੂੰ ਅੱਗੇ ਲਾ ਲਿਆ ਜਾਂ ਕਿਸੇ ਫਰਾਂਸ ਨੂੰ, ਯੂਰਪ ਨੂੰ, ਉਹਨਾਂ ਨੂੰ ਅਸਲਾ ਦੇ ਲਿਆ, ਟੈਕਨੋਲੋਜੀ ਵੇਚ ਕੇ, ਤੇ ਦੁਨੀਆ 'ਚ ਅਗਰ ਕੋਈ ਵੀ ਮਾਮਲਾ ਹੁੰਦਾ ਤੇ ਯਹੂਦੀ ਵੀ ਛੁਪ ਕੇ ਕਰਦਾ, ਤੇ ਸੇਮ ਸਟ੍ਰੈਟਜੀ ਕਰਦਾ ਹਿੰਦੂ।
ਹੂੰ
ਹਿੰਦੂ ਦੇ ਵਿੱਚ ਵੀ ਮਤਲਬ ਕਿ ਇਹ ਹੈ ਕਿ ਉਹ ਡਾਇਰੈਕਟ ਲੜਦਾ ਨਹੀਂ।
ਹਾਂ।
ਉਹ ਤੁਸੀਂ ਆਪਾਂ ਅਕਸਰ ਵੀਡੀਓਜ਼ ਵੀ ਦੇਖੀ ਦੀਆਂ ਨੇ ਕਿ ਉਹ ਕਹਿੰਦੇ ਨੇ ਕਿ ਭਾਈ ਮਤਲਬ ਕਿ ਵਿਸ਼ਨ ਵਾਲੇ ਲੋਕ ਨੇ, ਉਹ ਕਹਿ ਦਿੰਦੇ ਨੇ ਕਿ ਵੀ ਅਸੀਂ।
ਯਾ ਵੀ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨਾ ਕਿ ਜਿਵੇਂ ਆਪਾਂ ਇਹ ਬਾਬਾ ਜੀ ਨੂੰ ਸੁਣਿਆ, ਇਹਨਾਂ ਨੇ ਆਖਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਬਕਾਇਦਾ ਇੰਡੀਅਨ ਆਰਮੀ ਨੇ ਅੰਦਰ ਆਣ ਕੇ ਅਟੈਕ ਕੀਤਾ ਤੇ ਉਸ ਤੋਂ ਇਲਾਵਾ ਹੋਰ ਗੁਰਦੁਆਰਿਆਂ ਨੂੰ ਵੀ ਆਪਣੇ ਕਸਟਡੀ 'ਚ ਲਿਆ। ਫਿਰ ਦੂਸਰਾ ਯਾਇਆ ਇਹ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ ਕਿ ਉੱਨੀ ਸੌ ਪੈਂਹਠ ਦੇ ਵਿੱਚ ਜਿਵੇਂ ਨੂਰ ਖਾਨ ਨੇ ਰੋਕਿਆ ਸੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕਿਸੇ ਗੁਰਦੁਆਰੇ ਤੇ, ਕਿਸੇ ਵੀ ਮੁਕੱਦਸ ਮਕਾਮ ਤੇ, ਕਿਸੇ ਵੀ ਧਰਮ ਦੇ ਮੁਕੱਦਸ ਮਕਾਮ ਜਿੱਥੇ ਇਬਾਦਤ ਕੀਤੀ ਜਾਂਦੀ ਹੈ ਜਾਂ ਜਿਹਨੂੰ ਇਬਾਦਤਗਾਹ ਕਿਹਾ ਜਾਂਦਾ, ਇਹ ਸ਼ੇਵਾ ਨਹੀਂ ਹੈ।
ਹਾਂਜੀ, ਇਹ ਮੁਸਲਮਾਨ ਦਾ ਸ਼ੇਵਾ ਹੀ ਨਹੀਂ ਹੈ। ਹੂੰ
ਹੁਣ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਵੀ ਯਾਹੀਆ ਇਹ ਕੌਲ ਹੈ, ਇਸਲਾਮ ਦੀ ਵੀ ਇਹ ਤਾਲੀਮ ਹੈ ਕਿ ਨਾ ਤੁਸੀਂ ਵਡੇਰਿਆਂ ਤੇ ਹਮਲਾ ਕਰਨਾ, ਨਾ ਬੱਚਿਆਂ ਤੇ, ਨਾ ਔਰਤਾਂ ਤੇ, ਤੇ ਨਾ ਰਾਤ ਦੇ ਅੰਧੇਰੇ ਦੇ ਵਿੱਚ, ਰਾਤ ਦੇ ਹਨੇਰੇ ਦੇ ਵਿੱਚ ਹਮਲਾ ਤੁਸੀਂ ਦੁਸ਼ਮਣ ਤੇ ਕਰਨਾ, ਤਾਂ ਕਿ ਦੁਸ਼ਮਣ ਤੇ ਇਸ ਤਰ੍ਹਾਂ, ਹਾਲਾਂਕਿ ਜੰਗ 'ਚ ਤੁਸੀਂ ਇਹ ਕਰ ਸਕਦੇ ਹੋ, ਲੇਕਿਨ ਪੈਗੰਬਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਤਬਲੀਗ ਹੈ।
ਹੂੰ ਹਾਂ, ਉਹ ਕਹਿਣ ਦਾ ਮਤਲਬ ਹੈ ਕਿ ਵੀ ਜਿੰਨਾ ਅਵੋਇਡ ਕਰ ਲਓ।
ਹਾਂ, ਮੈਂ ਫਿਰ ਤੁਹਾਡੇ ਨਾਲ ਇੱਕ ਹੋਰ ਗੱਲ ਸ਼ੇਅਰ ਕਰਨੀ ਸੀ ਕਿ ਯਾਇਆ ਗੱਲ ਇਹ ਨਹੀਂ ਹੁੰਦੀ। ਹੁਣ ਦੇਖੋ, ਇਹਨਾਂ ਨੇ ਜਿਸ ਦਿਨ ਸੱਤ ਮਈ ਨੂੰ ਰਾਤ ਨੂੰ ਅਟੈਕ ਕੀਤਾ, ਇਹਨਾਂ ਨੇ ਸਿੱਧਾ ਮਸਜਿਦ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਇੰਡੀਆ ਨੇ, ਤੇ ਜਿਹਦੇ ਵਿੱਚ ਅਠੱਤੀ ਬੰਦੇ ਸ਼ਹੀਦ ਹੋਏ ਨੇ ਤੇ ਜਿਨ੍ਹਾਂ ਦੇ ਵਿੱਚ ਕੁਝ ਬੱਚੇ ਵੀ ਸੀ, ਤੇ ਇਹਨਾਂ ਨੇ ਉਹ ਜਿਹੜਾ ਮਾਰਿਆ ਮਜ਼ਾਇਲ, ਠੀਕ ਹੈ।
ਹੂੰ ਹਾਂਜੀ। ਹਾਂ।
ਤੇ ਉਸ ਤੋਂ ਬਾਅਦ ਉਲਟਾ ਇਹਨਾਂ ਨੇ ਸਿੱਖਾਂ ਨੂੰ ਆਪਣੇ ਨਾਲ ਮਿਲਾਉਣ ਵਾਸਤੇ, ਮੁਸਲਮਾਨਾਂ ਦੇ ਖਿਲਾਫ ਕਰਨ ਵਾਸਤੇ ਜਾਂ ਉਹਨਾਂ ਦਾ ਮਤਲਬ ਕਿ ਉਹਨਾਂ ਦੇ ਅੰਦਰ ਫੂਟ ਡਾਲਣ ਵਾਸਤੇ ਇਹ ਝੂਠੇ ਬਿਆਨ ਉਹਨਾਂ ਨੇ ਦਿੱਤੇ ਕਿ ਜੀ ਗੁਰਦੁਆਰਾ ਅੰਮ੍ਰਿਤਸਰ ਦੇ ਉੱਪਰ ਪਾਕਿਸਤਾਨ ਅਟੈਕ ਕਰੇਗਾ ਜਾਂ ਕਰੇ ਕਰਤਾ ਹੈ ਜਾਂ ਇਸ ਤਰ੍ਹਾਂ ਕਰਤਾ, ਉਸ ਤਰ੍ਹਾਂ। ਈਵਨ ਇੱਕ ਹੋਰ ਗੱਲ ਇਹ ਆ ਕਿ ਇਹਨਾਂ ਨੇ ਛੇ ਮਿਜ਼ਾਈਲ ਅੰਮ੍ਰਿਤਸਰ 'ਤੇ ਮਾਰੇ ਨੇ, ਠੀਕ ਹੈ, ਇੰਡੀਆ ਨੇ ਤੇ ਗਾਲਬਨ ਹਾਂ
ਹਾਂਜੀ, ਚਾਰ ਚਾਰ ਟੋਟਲ ਪੰਜ ਸਨ, ਇੱਕ ਕਿਸੇ ਹੋਰ ਜਗ੍ਹਾ ਤੇ ਡਿੱਗਿਆ ਤੇ ਚਾਰ ਉੱਥੇ ਡਿੱਗੇ।
ਉੱਥੇ ਮਾਰੇ, ਸਿਰਫ ਇਸ ਵਜ੍ਹਾ ਤੋਂ ਹੀ ਲੋਕਾਂ 'ਚ ਲੋਕਾਂ ਨੂੰ ਪੈਨਿਕ ਕਰਨ ਵਾਸਤੇ, ਲੋਕਾਂ ਨੂੰ ਮੁਸਲਮਾਨਾਂ ਦੇ, ਪਾਕਿਸਤਾਨ ਦੇ, ਪੰਜਾਬ ਦੇ ਖਿਲਾਫ ਕਰਨ ਵਾਸਤੇ।
ਹਾਂ, ਹੂੰ, ਤੇ ਇੱਥੋਂ ਵੇਖੋ ਨਾ ਕਿ ਉਹ ਪ੍ਰਿਥਵੀ ਸਨ।
ਪ੍ਰਿਥਵੀ ਜੋ ਕਿ ਇਹਨਾਂ ਦੇ ਹਾਈ ਲੈਵਲ ਦੇ ਨੇ, ਹਾਈ ਲੈਵਲ ਦੇ ਇਹਨਾਂ ਦੇ ਮਿਜ਼ਾਈਲ।
ਹਾਂਜੀ।
ਤੇ ਦੋਸਤੋ, ਇਹ ਹੋ ਹੀ ਨਹੀਂ ਸਕਦਾ ਕਿ ਇੱਕ ਮੁਸਲਮਾਨ ਕਿਸੇ ਵੀ ਇਬਾਦਤਗਾਹ ਦੇ ਉੱਪਰ ਅਟੈਕ ਕਰੇ।
ਹੂੰ
ਬਹੁਤ ਸਾਰੀਆਂ ਤਾਲੀਮਾਤ ਨੇ ਇਸਲਾਮ ਨੇ ਦਿੱਤੀਆਂ ਫੌਜ ਨੂੰ, ਆਰਮੀ ਨੂੰ, ਜੋ ਕਿ ਉਹ ਅਪਲਾਈ ਕਰਦੇ ਨੇ।
ਹੂੰ
ਜਿਸ ਤਰ੍ਹਾਂ ਕਿ ਅੱਜ ਜਿਹੜਾ ਪਾਕਿਸਤਾਨ ਨੇ ਆਖਰੀ ਦਿਨ ਅਟੈਕ ਕੀਤਾ ਜਾਂ ਇਹ ਫਜਰ ਦੇ ਟਾਈਮ ਕੀਤਾ, ਜਦੋਂ ਮੁਸਲ ਜਦੋਂ ਦੁਸ਼ਮਣ ਵੀ ਜਾਗ ਜਾਂਦਾ।
ਬਾਕੀ ਹਾਂ, ਬਾਕੀ ਇਹ ਕਹਾਂਗੇ ਕਿ ਜਿਸ ਤਰ੍ਹਾਂ ਕਿ ਸਿੱਖਾਂ ਦੇ ਗੁਰਦੁਆਰਿਆਂ 'ਤੇ ਹਮਲਾ ਕਰਕੇ ਤੇ ਉਹਨਾਂ ਨੂੰ ਐਜ਼ ਏ ਟੂਲ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਇਸ ਤਰ੍ਹਾਂ ਹੀ ਮੁਸਲਮਾਨਾਂ ਦਾ ਵੀ ਇੰਜ ਕੀਤਾ ਜਾਂਦਾ ਕਿ ਜਿਵੇਂ ਉਹ ਉਹ ਹੋਇਆ ਪਹਿਲਗਾਮ ਵਾਲਾ ਵਾਕਿਆ ਕਿ ਉਹ ਮੁ- ਤਾਂ ਕਿ ਹਿੰਦੂ ਉਹਨਾਂ ਨੇ ਵੇਖ ਕੇ ਤੇ ਹਿੰਦੂ ਨੂੰ ਕਤਲ ਕੀਤਾ, ਸਿਰਫ ਇਹ ਦਿਖਾਉਣ ਵਾਸਤੇ ਕਿ ਇਹ ਮੁਸਲਮਾਨਾਂ ਨੇ ਕੀਤਾ।
ਹਾਂ,
ਇਹ ਇਹ ਚੀਜ਼ ਮੁਸਲਮਾਨਾਂ ਨੂੰ ਵੀ ਇੰਜ ਬਦਨਾਮ ਕੀਤਾ ਜਾਂਦਾ, ਲੇਕਿਨ ਮੁਸਲਮਾਨ ਜਿਹੜਾ ਅਸਲ ਮੁਸਲਮਾਨ ਹੈ ਨਾ, ਜਿਹੜਾ ਅੱਲਾ ਦੇ ਦੀਨ 'ਤੇ ਅਮਲ ਕਰਦਾ, ਅੱਲਾ ਦੇ ਨਬੀ ਦੀ ਗੱਲ ਮੰਨਦਾ ਨਾ, ਉਹ ਹੀ ਅਸਲ ਮੁਸਲਮਾਨ ਹੈ ਤੇ ਉਹ ਇੰਜ ਦਾ ਕਦੀ ਵੀ ਨਹੀਂ ਕਰਦਾ, ਨਾ ਉਹ ਬੱਚਿਆਂ 'ਤੇ ਹਮਲਾ ਕਰਦਾ, ਨਾ ਔਰਤਾਂ 'ਤੇ ਹਮਲਾ ਕਰਦਾ ਤੇ ਨਾ ਵਡੇਰਿਆਂ 'ਤੇ ਹਮਲਾ ਕਰਦਾ ਜਿਹੜਾ ਉਹਦੇ ਮੁਕਾਬਲੇ 'ਚ।
ਨਾ ਵਡੇਰਿਆਂ ਤੇ, ਜਿਹੜਾ ਉਹਦੇ ਮੁਕਾਬਲੇ ਚ ਆਏਗਾ ਉਹਦੇ ਤੇ ਕਰ ਪੜ੍ਹ ਸਕਦੇ ਹੋ, ਹਿਸਟਰੀ ਜਾਣ ਸਕਦੇ।
ਇਸ ਚੀਜ਼ ਨੂੰ ਤੁਸੀਂ ਦੇਖ ਸਕਦੇ ਜੇ ਕਿ ਪੜ੍ਹ ਸਕਦੇ ਜੇ, ਇਸ ਇਸ ਜੰਗ 'ਚ ਵੀ ਤੁਸੀਂ ਦੇਖ ਸਕਦੇ ਜੇ ਕਿ ਪਾਕਿਸਤਾਨ ਨੇ ਜਿੰਨੇ ਵੀ ਹਮਲੇ ਕੀਤੇ ਨਾ, ਉਹ ਫੌਜੀ ਅੱਡਿਆਂ 'ਤੇ, ਫੌਜ ਦਾ ਜਿੱਥੇ ਸਾਜ਼ੋ ਸਮਾਨ ਹੈ ਜਾਂ ਜਿੱਥੇ ਫੌਜ ਹੈ ਉੱਥੇ ਕੀਤਾ ਕਿ ਉਹ ਮੁਕਾਬਲੇ 'ਚ ਆ ਰਹੇ ਨੇ। ਮੁਸਲਮਾਨ ਉਹਦਾ ਹੀ ਮੁਕਾਬਲਾ ਕਰਦਾ ਜਿਹੜਾ ਮੁਕਾਬਲੇ 'ਚ ਆਉਂਦਾ, ਨਾ ਕਿ ਕਿਸੇ ਦੇ ਜਿਸ ਤਰ੍ਹਾਂ ਸਿਵਿਲੀਅਨਸ 'ਤੇ ਹਮਲਾ ਕਰਦਾ, ਜਿਸ ਤਰ੍ਹਾਂ ਕਿ ਹਿੰਦੁਸਤਾਨ ਨੇ ਕੀਤਾ, ਇੱਥੇ ਆਪਣੇ ਮਸਜਿਦਾਂ 'ਤੇ ਕੀਤੇ ਹਮਲੇ ਤੇ ਬਾਅਦ 'ਚ ਇਹ ਕਹਿ ਤਾ ਜੀ ਇੱਥੇ ਦਹਿਸ਼ਤਗਰਦ ਨੇ।
ਹੂੰ ਮਸਜਿਦਾਂ ਤੋਂ।
ਜਿਹੜੀਆਂ ਇਬਾਦਤਗਾਹਾਂ ਹੁੰਦੀਆਂ ਨੇ ਉੱਥੇ ਦਹਿਸ਼ਤਗਰਦ ਨਹੀਂ ਹੁੰਦੇ।
ਹਾਂ, ਮਿਲਾਂਗੇ ਦੋਸਤੋ ਨਵੀਂ ਵੀਡੀਓ ਨਾਲ। ਆਪਣਾ ਖਿਆਲ ਰੱਖਿਆ ਜੇ, ਹੱਸਦੇ ਰਹੋ, ਵਸਦੇ ਰਹੋ, ਪੰਜਾਬੀਓ ਖੁਸ਼ ਰਹੋ। ਅੱਲਾਹ ਨਿਗਹਿਬਾਨ।